ਇਹ ਆਪਣਾ ਕੁਮਾਨ ਸਟੇਡੀਅਮ ਦੇ ਸਾਹਮਣੇ ਇੱਕ ਚੌਕ ਹੈ ਚੌਕ ਦੇ ਵਿੱਚ ਇੱਕ ਸ਼ੇਭ ਜੀ ਲੋਰ ਹੈ ਉਹਦੀ ਦੁਕਾਨ ਦੇ ਵਿੱਚੋਂ ਕੋਈ 11 12 12:00 ਵਜੇ ਦੇ ਕਰੀਬ ਤਿੰਨ ਅਣਪਛਤੇ ਦੇ ਵਿਅਕਤੀ ਆ ਉਹਨਾਂ ਨੇ ਮੂੰਹ ਬੰਨੇ ਹੋਏ ਆ ਉਹਨਾਂ ਨੇ ਤਾਲਾ ਤੋੜ ਕੇ ਤੇ ਤਜਵੀਰੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਉਹਨੇ ਅਟੈਂਪਟ ਕੀਤੀ ਆ ਉਹਦੇ ਸਬੰਧ ਵਿੱਚ ਸੀਸੀ ਫੂਟਸ ਆਪਣਾ ਧੰਗਾਲੇ ਆ ਉਹਨਾਂ ਦੇ ਵਿੱਚ ਉਹਨੇ ਮੂੰਹ ਬੰਨੇ ਹੋਏ ਨੇ ਅਸੀਂ ਇਹਨਾਂ ਦੇ ਆਪਣਾ ਜਿਹੜਾ ਸੀਸੀਟੀਵੀ ਫੂਟ ਤੇ ਅਦਾਤੇ ਆਪਾਂ ਜਿਹੜਾ ਇਹਦੇ ਵਿੱਚ ਅਸੀਂ ਵੈਰੀਫਾਈ ਕਰਾਂਗੇ ਸਾਰਾ ਇਹਨਾਂ ਦਾ ਅੱਗੇ ਪਿੱਛੇ ਇਹਨਾਂ ਦਾ ਦੇਖਾਂਗੇ ਕਿ ਕਿੱਥੋਂ ਆਏ ਕਿੱਥੇ ਗਏ ਨੇ ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਆਪਣੇ ਵਾਰਦਾ ਤੋਂ ਪਟਰੇਸ ਕਰਾਂਗੇ ਤੇ ਅਸੀਂ ਇਸ ਨੂੰ ਟੈਸਟ ਕਰ ਲਾਂਗੇ ਪਰਚਾ ਅਸੀਂ ਦਰਜ ਕਰ ਦਿੱਤਾ ਪਰਚਾ ਦਰਜ ਕਰਕੇ ਜਰੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਾਂਗੇ ਮੈਂ ਸਾਹਿਬ ਦੀ ਟੈਕਸੀ ਡਰਾਈਵਰ ਹਾਂ ਤੇ ਮੈਂ ਸਾਈ ਰਾ ਕੇ ਬਿਆਸੋਂ ਆਉਣ ਡਿਆ ਹਾਂ ਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਹੈ ਤੇ ਮੈਂ ਹਮੇਸ਼ਾ ਹੀ ਤਰ੍ਹਾਂ ਜਿ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ ਮੇਰਾ ਘਰ ਮਗਰ ਹੈ ਤੇ ਗਲੀ ਚੋਂ ਨੰਗੇ ਜਾਣਾ ਪੈਂਦਾ ਉਹ ਤੇ ਮੈਂ ਘਰ ਦੇ ਨੂੰ ਫੋਨ ਕੀਤਾ ਮਾਤਾ ਪਿਤਾ ਨੂੰ ਕੀਤਾ ਤੀਜੀ ਗਾਤ ਤੇ ਇੰਨਾ ਚਿਰ ਜਿਹੜੇ ਹੈਗੇ ਹੀ ਚੋਰ ਹੈਗੇ ਹੀ ਜਿਹੜੇ ਮੈਂ ਮੋਬਾਈਲ ਕੀਤਾ ਤੇ ਉਹਨਾਂ ਨੇ ਵੇਖ ਲਿਆ ਉਹ ਆ ਕੇ ਬੀ ਤੁਮ ਕਹਿੰਦੇ ਕਿ ਤੂੰ ਕਿੰਨੂੰ ਫੋਨ ਲਾਉਣ ਦੇਆ ਵਾ ਕੀ ਐ ਇੱਥੇ ਖਲੋ ਜਾ ਤੈਨੂੰ ਗੋਲੀ ਮਾਰ ਦੇਣੀ ਹੈ ਤੇ ਮੈਂ ਡਰਦਾ ਉੱਥੇ ਮੈਂ ਕਿਹਾ ਉਹਨਾਂ ਨੇ ਆਉਂਦਿਆ ਸਾਰੀ ਸੱਤੋ ਕਿਲਮ ਮੇਰਾ ਮੋਬਾਈਲ ਖੋਇਆ ਮੋਬਾਈਲ ਖੋ ਗਿਆ ਤੇ ਮੈਂ ਇੱਧਰ ਮਗਰ ਆਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਠਾ ਕੇ ਤੇ ਦੋ ਸਟਾ ਮੇਰੇ ਮੋਢੇ ਤੇ ਲਾਈਆਂ ਤੇ ਇੱਕ ਮੇਰੇ ਇੱਥੇ ਗੋਡੇ ਤੇ ਲਾਈ। ਉਹਦੇ ਬਾਅਦ ਮੈਨੂੰ ਖਿੱਚ ਕੇ ਲੈ ਗਏ ਨਾਲ ਆਪਣਾ। ਜਿੱਥੇ ਚੋਰੀ ਚੋਰੀ ਹੋਣਦੀ ਸੀ ਜਿਹੜੀ ਕਾਰ ਦੇ। ਮੈਨੂੰ ਕਹਿੰਦੇ ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦ ਕਰਾ ਦੀ ਆਸਮਾਨ ਜਿਹਾ ਰਖਾ। ਮੈਂ ਕਿਹਾ ਇਹ ਕੰਮ ਨਹੀਂ ਮੈਂ ਮੋਬਾਈਲ ਨਾਲ ਲੈ ਲਿਆ ਮਨ ਕੋ ਜਿੰਨੇ ਪੈਸੇ ਕੋਈ 100 200 ਰੁਪਏ ਹੈਗਾ ਉਹ ਲੈ ਲਓ। ਤੇ ਉਹਨਾਂ ਚੋਂ ਉਹਨਾਂ ਨੇ ਲੱਦ ਕੇ ਇੱਕ ਮੋਟਰਸਾਈਕਲ ਤੇ ਦੋ ਜਣੇ ਮੋਟਰਸਾਈਕਲ ਤੇ ਚੱਲ ਗਏ ਤੇ ਤੀਜਾ ਜਣਾ ਜਿਹਨੇ ਮੈਨੂੰ ਫੜਿਆ ਹੋਇਆ ਸੀ ਉਹ ਮੈਨੂੰ ਬਾਹਾਂ ਤੋਂ ਫੜ ਕੇ ਥੁੜੀ ਤੋਂ ਥੱਟ ਲੈ ਕੇ ਗਿਆ ਤੇ ਉਹਦੇ ਬਾਅਦ ਤੇ ਤੁਸੀਂ ਫਿਰ ਇਨਫਾਰਮ ਕੀਤਾ ਇਹਨਾਂ ਨੂੰ ਮੈਂ ਫਿਰ ਵਾਪਸ ਆਪਣੇ ਘਰ ਗਿਆ ਭੱਜਾ ਭੱਜਾ ਉਹਦੇ ਬਾਅਦ ਵਿੱਚ ਆਪਣੇ ਚਾਚੇ ਦੇ ਘਰ ਫੋਨ ਕੀਤਾ ਚਾਚੇ ਦੇ ਮੁੰਡੇ ਨੇ ਫਿਰ ਅਸ਼ੋਕ ਕੁਮਾਰ ਜੀ ਨੂੰ ਫੋਨ ਕੀਤਾ ਫਿਰ ਆਪਾਂ ਬਾਹਰ ਨਿਕਲੇ ਤੇ ਅਸ਼ੋਕ ਕੁਮਾਰ ਜੀ ਜੀ ਆਏ ਸਾਰੇ ਜਣੇ ਤੇ ਫਿਰ ਆਪਾਂ ਮੌਕੇ ਤੇ ਸੀ ਉਹ ਉੱਤਪੁਲਜੀ ਇਹ ਫੋਨ ਫੋਰਨ ਹੋਊਗਾ ਤੇ ਉੱਥੇ ਵਿੱਚ ਜਿਹੜਾ ਮੇਰਾ ਸੀਟ ਸੀ ਉਹ ਚੁੱਕ ਕੇ ਲੈ ਗਈ ਜਿਹਦੇ ਵਿੱਚ 60 ਸੱਤ ਗ੍ਰਾਮ ਦੀ ਚਾਂਦੀ ਤੇ 10 ਗ੍ਰਾਮ ਦੇ ਆਸ-ਪਾਸ ਸੋਨਾ ਸੀ ਤੇ ਇੱਕ ਕੰਡਾ ਸੀ ਕੈਮਰਾ ਸੀ ਜਿਹੜਾ ਉਹ ਲੈ ਕੇ ਚੁੱਕਿਆ ਤਾਨੂੰ ਕਿਵੇਂ ਪਤਾ ਲੱਗਿਆ ਕਿ ਸਾਨੂੰ ਵੀ ਫੋਨ ਕੀਤਾ ਦੁਕਾਨਦਾਰ ਮਾਲਕ ਨੇ ਅਮਨ ਨੇ ਤੇ ਨਾਲ ਰੁਕਬੀਰ ਸਿੰਘ ਨੇ ਜਿਹਨੇ ਮੀਨ ਮੌਕੇ ਤੇ ਦੇਖਿਆ ਉਹਨੇ ਤੇ ਕਿੰਨੀ ਕਿੰਨੀ ਕੀ ਲਾਗਤ ਦੀ ਤੁਹਾਡੀ ਚੋਰੀ ਹੋਈ ਹੈ ਜਿਹੜੀ ਲੱਖ ਜੀ ਕੋਈ 7 ਤੋਂ 8 ਲੱਖ ਰਿਆ ਆਸ-ਪਾਸ ਤੇ ਤੁਸੀਂ ਪੁਲਿਸ ਦਰਖਾਸਤ ਕੀਤੀ ਹੈ ਹਾਂਜੀ ਦਰਖਾਸਤ ਦਿੱਤੀ ਹੈ ਜੀ ਤੇ ਕਿੰਨੇ ਕ ਵੇਲੇ ਤੁਹਾਨੂੰ ਪਤਾ ਲੱਗਿਆ ਜੀ ਸਾਨੂੰ ਉਹ ਕਰੀਬ 11:30 ਦੇ ਆਸ-ਪਾਸ ਤੇ ਪੁਲਿਸ ਮੌਕੇ ਤੇ ਪਹੁੰਚੀ ਨਹੀਂ ਜੀ ਪੁਲਿਸ 20-25 ਮਿੰਟ ਬਾਅਦ ਆਈ ਫੋਨ ਕਰਨ ਤੋਂ ਬਾਅਦ ਹੁਣ ਤੇ ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਦੇਖਣ ਕਾਰਵਾਈ ਕਰਨ ਮੇਰੇ ਨਾਲ ਹੀ ਪੰਕਜ ਜੂਲਰ ਦਾ ਉਹਨਾਂ ਦੀ ਵੀ ਤਿੰਨ ਵਾਰੀ ਵਾਰਦਾਤ ਹੋ ਗਿਆ ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਨਾ ਕੋਈ ਕਾਰਵਾਈ ਕਰਦੇ ਨਾ ਕੁਝ